ਬਾਬੇ ਦੀ ਤਿਆਰੀ ਪਿਛਲੇ ਡੇਢ ਮਹੀਨੇ ਤੋਂ ਚੱਲ ਰਹੀ ਸੀ, ਅੱਜ ਦੇਖ ਲਓ ਦਿਨ ਆ ਗਿਆ।
ਜੀ।
ਹੁਣ ਦੇਖ ਲਓ ਅੱਜ ਆਪਣਾ ਸੱਤ ਤਰੀਕ ਹੋ ਗਈ, ਕੱਲ ਅੱਠ ਤਰੀਕ ਪ੍ਰਭੂ ਆਪ ਵਿਰਾਜਮਾਨ ਹੋਣ ਜਾ ਰਹੇ ਹੈ, ਮਹਾਕਾਲ ਪ੍ਰਭੂ ਆ ਰਹੇ ਹੈ।
ਜੀ।
ਅੱਜ ਸਮਝ ਲਓ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਮੰਦਿਰ ਖੁੱਲ ਜਾਣਾ, ਲੋਕ ਕਹਿੰਦਾ ਭਗਤਾਂ ਦਾ ਅੱਗੇ ਲਾਈਨ ਲੱਗਣੀ ਸ਼ੁਰੂ ਹੋ ਜਾਂਦੀ ਹੈ। ਜੇ ਕੋਈ ਕਹਿੰਦਾ ਭਗਤ ਕਹਿੰਦਾ ਦੁਖੀ ਹੈ, ਕੁਛ ਹੈ, ਜਿੰਨਾ ਕਿੱਥੋਂ ਨਹੀਂ ਕੋਈ ਕਹਿੰਦਾ ਮੁਰਾਦ ਪੂਰੀ ਹੁੰਦੀ ਜਾਂ ਕੁਛ ਮਨੋਕਾਮਨਾ ਪੂਰੀ ਨਹੀਂ ਹੁੰਦੀ, ਇੱਥੇ ਇੱਕ ਵਾਰੀ ਕਹਿੰਦਾ ਆ ਜਾਵੇ ਦਰਬਾਰ 'ਚ, ਉਹ ਝੁੱਕ ਕੇ ਆਵੇ, ਇਹ ਆਕੜ ਕੇ ਨਹੀਂ, ਜੇ ਝੁੱਕ ਕੇ ਆਇਆ ਉਹਨੂੰ ਹਰ ਚੀਜ਼ ਮਿਲਦੀ ਹੈ। ਕਿ ਅਸੀਂ ਇੱਥੇ ਡਾਕਟਰ ਕੋਲ ਜਾਏ, ਇੰਨੇ ਪੈਸੇ ਬਰਬਾਦ ਕਰੇ, ਸਾਡਾ ਨਹੀਂ ਹੋਇਆ, ਤੇ ਇੱਥੇ ਆਉਂਦੇ ਆ, ਚਾਰ ਚੌਂਕੀਆਂ ਭਰਦੇ ਆ ਤੇ ਆਟੋਮੈਟਿਕ ਉਹਨਾਂ ਦਾ ਹੱਲ ਹੋਣਾ ਸ਼ੁਰੂ ਹੁੰਦਾ।
ਨਮਸਕਾਰ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਦਿਖਾ ਰਿਹਾ ਕਿ ਲੁਧਿਆਣੇ ਦੇ ਪ੍ਰਾਚੀਨ ਮੰਦਰਾਂ ਦੇ ਵਿੱਚ ਆਖਿਰਕਾਰ ਕੱਲ ਹੋਣ ਵਾਲੀ ਮਹਾ Shivaratri ਨੂੰ ਲੈ ਕੇ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ। ਸੋ ਲੁਧਿਆਣੇ ਦੇ ਪ੍ਰਾਚੀਨ ਮੰਦਰ ਗਊਸ਼ਾਲਾ ਧਾਮ ਦੇ ਮੰਦਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸ਼ਮਸ਼ਾਨ ਘਾਟ ਮੰਦਰ ਵੀ ਇਸ ਨੂੰ ਕਿਹਾ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਮੰਦਰ ਦੇ ਵਿੱਚ ਜਿਹੜੀਆਂ ਕਿ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ, ਫੁੱਲਾਂ ਦੇ ਨਾਲ ਮੰਦਰ ਨੂੰ ਸਜਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤੀ ਦੇ ਨਾਲ ਇਸ ਮੰਦਰ ਦੇ ਵਿੱਚ ਵੀ ਜਿਹੜਾ ਕਿ ਸ਼ਿਵ ਭੋਲੇ ਨਾਥ ਜੀ ਦੇ ਮੰਦਰ ਨੂੰ ਸਜਾਇਆ ਜਾ ਰਿਹਾ ਹੈ, ਸ਼ਿਵਲਿੰਗ ਨੂੰ ਸਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਭੰਡਾਰੇ, ਤਾਂ ਭੰਡਾਰਾ ਇਸ ਮੰਦਰ ਦੇ ਵਿੱਚ ਵੀ ਨਿਰੰਤਰ ਲਗਾਇਆ ਜਾਏਗਾ। ਸੋ ਮੋਨੂ ਜੀ ਇੱਥੇ ਮੇਰੇ ਨਾਲ ਨੇ, ਜਿਹੜੇ ਕਿ ਧੂਣਾ ਲਗਾਉਂਦੇ ਨੇ ਇੱਥੇ। ਤੇ ਸੋਮਵਾਰ ਜੈ ਸ਼ੰਕਰ, ਹਰ ਹਰ ਮਹਾਦੇਵ ਸਰ।
ਜੈ ਸ਼ੰਕਰ, ਹਰ ਹਰ ਮਹਾਦੇਵ ਜੀ।
ਸੋ ਤਿਆਰੀਆਂ ਮਹਾ Shivaratri ਨੂੰ ਲੈ ਕੇ ਕਿਸ ਤਰ੍ਹਾਂ ਚੱਲ ਰਹੀਆਂ ਨੇ?
ਬਾਬੇ ਦੀ ਤਿਆਰੀ ਪਿਛਲੇ ਡੇਢ ਮਹੀਨੇ ਤੋਂ ਚੱਲ ਰਹੀ ਸੀ, ਅੱਜ ਦੇਖ ਲਓ ਦਿਨ ਆ ਗਿਆ।
ਜੀ।
ਹੁਣ ਦੇਖ ਲਓ ਅੱਜ ਆਪਣਾ ਸੱਤ ਤਰੀਕ ਹੋ ਗਈ, ਕੱਲ ਅੱਠ ਤਰੀਕ ਪ੍ਰਭੂ ਆਪ ਵਿਰਾਜਮਾਨ ਹੋਣ ਜਾ ਰਹੇ ਹੈ, ਮਹਾਕਾਲ ਪ੍ਰਭੂ ਆ ਰਹੇ ਹੈ, ਸਵਾਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ।
ਜੀ।
ਉਹ ਤਿਆਰੀਆਂ ਪੂਰੀ ਕਹਿੰਦੇ ਫੁੱਲ ਸਪੀਡ ਚੱਲ ਰਹੀ ਹੈ। ਸਾਰੀ ਸੰਗਤ ਵੀ ਬੇਤਾਬ ਬੈਠੀ ਹੋਈ ਹੈ ਕਿ ਕੱਲ ਦਾ ਦਿਨ ਚੜ੍ਹੇ ਔਰ ਅਸੀਂ ਪ੍ਰਭੂ ਦੇ ਦਰਸ਼ਨ ਕਰੀਏ।
ਜੀ।
ਤੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਤਿਆਰੀ ਚੱਲ ਰਹੀ ਹੈ, ਸਾਰੀ ਸੰਗਤ ਵੀ ਲੱਗੀ ਹੋਈ ਹੈ ਪੂਰੀ ਤਿਆਰੀ ਕਰਨ 'ਚ। ਲੰਗਰ ਦਾ ਵੀ ਪੂਰਾ ਆਯੋਜਨ ਹੋ ਰਿਹਾ। ਅੱਗੇ ਹੁੰਦਾ ਸੀ ਲੰਗਰ ਆਪਣਾ ਸਵੇਰੇ ਸ਼ੁਰੂ ਹੁੰਦਾ ਸੀ, ਐਤਕੀ ਹੁਣ ਸੱਤ ਰਾਤ ਨੂੰ ਹੀ ਸ਼ੁਰੂ ਹੋ ਜਾਊਗਾ।
ਜੀ।
ਸਮਝ ਲਓ ਸਵੇਰੇ ਸੰਗਤ ਆਊਗੀ ਚਾਰ ਵਜੇ ਤੇ ਉਹਨਾਂ ਨੂੰ ਲੰਗਰ ਤਿਆਰ ਮਿਲੂਗਾ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੰਗਾਏ ਹੋਏ ਬਰਤਨ ਜਿਹੜੇ ਕਿ ਉਹ ਸਾਫ਼ ਕੀਤੇ ਜਾ ਰਹੇ ਨੇ ਪ੍ਰੋਪਰ, ਜਿਨ੍ਹਾਂ ਬਰਤਨਾਂ ਵਿੱਚ ਭੰਡਾਰਾ ਬਣਨਾ ਉਹਨਾਂ ਨੂੰ ਸਾਫ਼ ਕੀਤਾ ਜਾ ਰਿਹਾ, ਪੰਡਾਲ ਸਜਾ ਲਏ ਗਏ ਨੇ, ਸੇਜ ਸਜਾ ਲਈਆਂ ਜਾ ਰਹੀਆਂ ਨੇ। ਕਿੰਨੇ ਕੁ ਫੁੱਲ ਮੰਗਾਏ ਗਏ ਨੇ ਫਿਲਹਾਲ ਹੁਣ ਤੱਕ?
ਫੁੱਲ ਚਾਰ ਪੰਜ ਸੌ ਲੜੀ, ਬਾਕੀ ਹੋਰ ਕਈ ਤਰ੍ਹਾਂ ਕਈ ਪ੍ਰਕਾਰ ਦੇ ਫੁੱਲ ਲੱਗੇ ਆ ਜਿਹੜੇ ਬਾਬੇ ਦੇ ਕੀ ਨਾਮ ਸੀ ਦਰਬਾਰ 'ਚ ਲੱਗ ਰਹੇ ਆ, ਬਾਕੀ ਹੋਰ ਵੀ ਆ ਰਹੇ ਆ।
ਜੀ।
ਤੇ ਬਾਕੀ
ਤੇ ਮਨੂ ਜੀ, ਕਿੰਨਾ ਕੁ ਭੰਡਾਰੇ ਦਾ ਕੀ ਇੰਤਜ਼ਾਮ ਹੈ, ਕੀ ਭੰਡਾਰੇ 'ਚ ਹੋਏਗਾ ਕੱਲ੍ਹ?
ਦੇਖੋ ਇਹ ਭੰਡਾਰਾ ਅਟੂਟ ਭੰਡਾਰਾ ਹੈ। ਇੱਥੇ ਕਹਿੰਦੇ ਪਰਮਾਤਮਾ ਦੀ ਕਹਿੰਦੇ ਉਹ ਮਹਾਕਾਲ ਦੀ ਕਿਰਪਾ ਨਾਲ ਲੱਖ ਬੰਦਾ ਵੀ ਆ ਜਾਏ ਉਹ ਵੀ ਭੁਗਤ ਜਾਊਗਾ। ਕਿ ਹੁਣ ਬਸ ਰਾਸ਼ਨ ਰੂਸ਼ਨ ਸਭ ਆ ਰਿਹਾ ਹੈਗਾ, ਮਹਾਕਾਲ ਦੀ ਕਿਰਪਾ ਹੈ। ਇਹ ਵੀ ਨਹੀਂ ਪਤਾ ਕਿ ਕਿੱਥੋਂ ਆਉਂਦਾ, ਕਿੱਦਾਂ ਆਉਂਦਾ, ਸਾਨੂੰ ਨਹੀਂ ਪਤਾ।
ਜੀ।
ਕਿੰਨੇ ਹਲਵਾਈ ਵੀ ਉਹ ਕਹਿੰਦੇ ਕਹਿੰਦੇ ਪ੍ਰੋਗਰਾਮ ਵੱਡਾ ਹੁੰਦਾ ਤੇ ਆਪਾਂ ਨੂੰ ਅੱਜ ਤੋਂ ਹੀ ਲੱਗ ਜਾਂਦੇ ਆ। ਮੈਂ ਕਿਹਾ ਠੀਕ ਹੈ ਲੱਗ ਜਾਓ, ਨਹੀਂ ਤੇ ਕੱਲ੍ਹ ਕੱਲ੍ਹ ਤੋਂ ਕਿਹਾ ਸੀ ਉਹਨਾਂ ਨੇ, ਕਹਿੰਦੇ ਅੱਜ ਹੀ ਤਿਆਰੀ ਕਰ ਲੈਂਦੇ ਆ ਕਿ ਕੱਲ੍ਹ ਤੁਸੀਂ ਕਹਿਣਾ ਜੀ ਜਲਦੀ ਜਲਦੀ ਤਿਆਰ ਕਰੋ। ਮੈਂ ਕਿਹਾ ਨਹੀਂ, ਜਿੱਦਾਂ ਪ੍ਰਭੂ ਦੀ ਇੱਛਾ। ਹੁਣ ਪ੍ਰਭੂ ਦੀ ਇੱਛਾ ਹੈਗੀ ਕਿ ਐਡਵਾਂਸ ਹੀ ਹਰ ਕੰਮ ਐਡਵਾਂਸ ਹੋ ਰਿਹਾ।
ਜੀ।
ਸੋ ਜਿਵੇਂ ਕਿ ਤੁਸੀਂ ਸੋਚਿਆ ਸੀ, ਤੁਸੀਂ ਕਿਹਾ ਕਿ Shivaratri ਵਾਲੇ ਦਿਨ ਹੀ ਪਹਿਲਾਂ ਭੰਡਾਰਾ ਲਗਾਇਆ ਜਾ ਰਿਹਾ ਸੀ, ਪਰ ਹੁਣ ਜਿਹੜਾ ਭੰਡਾਰਾ ਹੈ ਇੱਥੇ ਅੱਜ ਤੋਂ ਹੀ ਚੱਲਣਾ ਸ਼ੁਰੂ ਹੋ ਜਾਏਗਾ, ਸ਼ਾਮ ਤੋਂ ਹੀ ਭੰਡਾਰਾ ਲੱਗਣਾ ਸ਼ੁਰੂ। ਲੋਕ ਮੱਥਾ ਟੇਕਣ ਲਈ ਕਦੋਂ ਕਦੋਂ ਆਉਂਦੇ ਨੇ ਇੱਥੇ?
ਦੇਖ ਲਓ, ਲੋਕ ਤੇ ਰੋਜ਼ ਡੇਲੀ ਆਉਂਦੇ ਆ। ਅੱਜ ਸਮਝ ਲਓ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਮੰਦਿਰ ਖੁੱਲ ਜਾਣਾ, ਲੋਕ ਕਹਿੰਦਾ ਭਗਤਾਂ ਦਾ ਅੱਗੇ ਲਾਈਨ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਸੋ ਥੋੜਾ ਜਿਹਾ ਇਤਿਹਾਸ ਬਾਰੇ ਜ਼ਰੂਰ ਦੱਸੋ, ਇਸ ਮੰਦਿਰ ਦਾ ਇਤਿਹਾਸ ਕੀ ਹੈ?
ਦੇਖੋ, ਇਹ ਪ੍ਰਭੂ ਬੈਠੇ ਸ਼ਮਸ਼ਾਨ ਦੇ ਵਿੱਚ, ਸ਼ਮਸ਼ਾਨ ਤੇ ਜਿਹੜਾ ਹਰ ਸ਼ਮਸ਼ਾਨ 'ਚ ਮਹਾਕਾਲ ਬਰਾਬਰ ਵਿਰਾਜਮਾਨ ਹੈ।
ਜੀ
ਤੇ ਇਹ ਵੈਸੇ ਹੀ ਜਿਹੜਾ ਮੰਦਿਰ ਆਪਣਾ ਭੋਲੇਨਾਥ ਜੀ ਸਾਕਸ਼ਾਤ ਵਿਰਾਜਮਾਨ ਹੈ।
ਜੀ
ਤੇ ਜਿਹੜਾ ਧੂਣਾ ਹੈਗਾ ਇਹ ਸੌ ਸਾਲ ਪੁਰਾਣਾ ਹੈ।
ਜੀ
ਤੇ ਇੱਥੇ ਮਹਾਕਾਲ ਜੀ ਇਸ ਜਿਹੜੇ ਆਪਣਾ ਪ੍ਰਾਚੀਨ ਸ਼ਿਵ ਮੰਦਿਰ ਹੈਗੀ ਗਊਸ਼ਾਲਾ ਸ਼ਮਸ਼ਾਨ ਘਾਟ ਵਿੱਚ, ਇਹਦੀ ਮੇਨ ਜਿਹੜੀ ਮਾਨਤਾ ਹੈਗੀ ਹੈ, ਜਿਹੜਾ ਵੀ ਕੋਈ ਸੇਵਕ ਕਹਿੰਦਾ ਮਤਲਬ ਜੇ ਕੋਈ ਕਹਿੰਦਾ ਭਗਤ ਕਹਿੰਦਾ ਦੁਖੀ ਹੈ, ਕੁਛ ਹੈ, ਜਿੰਨਾ ਕਿੱਥੋਂ ਨਹੀਂ ਕੋਈ ਕਹਿੰਦਾ ਮੁਰਾਦ ਪੂਰੀ ਹੁੰਦੀ ਜਾਂ ਕੁਛ ਮਨੋਕਾਮਨਾ ਪੂਰੀ ਨਹੀਂ ਹੁੰਦੀ, ਇੱਥੇ ਇੱਕ ਵਾਰੀ ਕਹਿੰਦਾ ਆ ਜਾਵੇ ਦਰਬਾਰ 'ਚ, ਉਹ ਝੁੱਕ ਕੇ ਆਵੇ, ਇਹ ਆਕੜ ਕੇ ਨਹੀਂ, ਜੇ ਝੁੱਕ ਕੇ ਆਇਆ ਉਹਨੂੰ ਹਰ ਚੀਜ਼ ਮਿਲਦੀ ਹੈ।
ਜੀ ਜੀ ਕਹਿੰਦੇ ਸੌ ਸਾਲ ਤੋਂ ਵੀ ਪੁਰਾਣਾ ਧੂਣਾ ਜਿਹੜਾ ਕਿ ਇੱਥੇ ਲੱਗ ਰਿਹਾ, ਔਰ ਉਸ ਜਗ੍ਹਾ ਤੇ ਇਹ ਵੀ ਮਾਨਤਾ ਕਿ ਜਿਹੜਾ ਕੋਈ ਆਪਣੀ ਮਨੋਕਾਮਨਾ ਲੈ ਕੇ ਸੱਚੇ ਦਿਲ ਦੇ ਨਾਲ ਇੱਥੇ ਆਉਂਦਾ ਹੈ ਤਾਂ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਮੈਂ ਸਾਹਮਣੇ ਬੈਠਾ
ਤੁਹਾਡੀ ਹੋਈ ਸਰ?
ਬਿਲਕੁਲ ਉਹੀ। ਦੇਖੋ, ਮੈਂ ਇੱਕ ਰਾਧਾ ਸਵਾਮੀ ਫੈਮਿਲੀ ਸੀ ਤੇ ਮੈਨੂੰ ਨਹੀਂ ਪਤਾ ਸੀ, ਮੈਂ ਤੇ ਵੈਸੇ ਇੱਕ ਸ਼ਿੰਗਾਰ ਦੇ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਬਾਬੇ ਨੇ ਸ਼ਿੰਗਾਰ ਕਰਵਾਏ, ਠੀਕ ਹੈ, ਤੇ ਮੈਂ ਵੀ ਇੱਥੇ ਸ਼ਿੰਗਾਰ ਕਰਨ ਲਈ ਪਹੁੰਚਿਆ। ਮੈਨੂੰ ਥੋੜਾ ਪਤਾ ਕਿ ਬਾਬਾ ਨੇ ਇੱਥੇ ਸ਼ਿੰਗਾਰ ਦੇ ਨਾਲ ਨਾਲ ਮੈਨੂੰ ਵੀ ਇੱਥੇ ਸੇਵਾਦਾਰ ਬਣਾ ਲੈਣਾ ਇੱਥੇ। ਤੇ ਮੈਂ ਅੱਜ ਬੜਾ ਖੁਸ਼ ਕਹਿੰਦਾ ਮੈਂ ਬੜਾ ਖੁਸ਼ ਹਾਂ ਕਿ ਪਰਮਾਤਮਾ ਤੁਸੀਂ ਮੈਨੂੰ ਆਪਣੇ ਚਰਨਾਂ ਜੋਗਾ ਸਮਝਿਆ, ਠੀਕ ਹੈ। ਦੂਜੀ ਗੱਲ ਹੋਰ, ਤੇ ਕੋਈ ਕਹਿੰਦਾ ਕੋਈ ਕਿੱਥੇ ਜਾ ਰਿਹਾ, ਕੋਈ ਕਿੱਥੇ ਜਾ ਰਿਹਾ। ਕਈ ਜੇ ਸੰਗਤ ਆਉਂਦੀ ਕਹਿੰਦੀ ਹੈ ਕਿ ਅਸੀਂ ਇੱਥੇ ਡਾਕਟਰ ਕੋਲ ਜਾਏ, ਇੰਨੇ ਪੈਸੇ ਬਰਬਾਦ ਕਰੇ, ਸਾਡਾ ਨਹੀਂ ਹੋਇਆ, ਤੇ ਇੱਥੇ ਆਉਂਦੇ ਆ, ਚਾਰ ਚੌਂਕੇ ਭਰਦੇ ਆ ਤੇ ਆਟੋਮੈਟਿਕ ਉਹਨਾਂ ਦਾ ਹੱਲ ਹੋਣਾ ਸ਼ੁਰੂ ਹੁੰਦਾ। ਬਾਅਦ 'ਚੋਂ ਉਹ ਕਹਿੰਦੇ ਕਿ ਇਹ ਸ਼ੁਕਰਾਨਾ ਕਰਨ ਆਏ।
ਇੱਕ ਵਿਸ਼ਵਾਸ ਕਹਿ ਸਕਦੇ ਹਾਂ ਜਿਹੜਾ ਕਿ ਪਰਮਾਤਮਾ ਦੇ।
ਹਾਂਜੀ ਹਾਂਜੀ, ਜਦੋਂ ਜਦੋਂ ਸ਼ੁਕਰਾਨਾ ਕਰਨ ਲਈ ਆਉਂਦੇ ਆ, ਕਹਿੰਦੇ ਸ਼ੁਕਰਾਨਾ, ਮੈਂ ਕਿਹਾ ਮੇਰਾ ਸ਼ੁਕਰਾਨਾ ਨਹੀਂ, ਪ੍ਰਭੂ ਦਾ, ਕਿਉਂਕਿ ਮੈਂ ਕੁਝ ਨਹੀਂ ਕਰਦਾ, ਨਾ ਮੈਂ ਕਰੂੰ ਨਾ ਕਰ ਸਕਦਾ।
ਸੋ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਵੀ ਤਿਆਰੀ ਹੈ ਪ੍ਰੋਪਰ ਕੀਤੀ ਜਾ ਰਹੀ ਹੈ। सो भैया, तैयारी प्रॉपर आपकी तरफ से की जा रही है, जितने भी संगत आएगी उसको निपटाने के लिए?
हाँ जी, हाँ जी, हाँ जी, हाँ जी, तैयार है जी।
और कि, कितना सारा मेहनत कर रहे हो?
मेहनत तो करना पड़ता है, करना ही है मेहनत तो।
हैं? क्या लगता है कितने लोग आएंगे कल दर्शन करने के लिए प्रभु?
दर्शन करने के लिए बहुत लोग आएंगे जी, बहुत लोग आएंगे, कम से कम हजारों की तादाद में जी।
कितने लोग? हजार हजारों की तादाद में। और आपकी तरफ से प्रॉपर सारे बर्तन साफ करके लंगर बनाया जा रहा है,
हाँ जी, बिल्कुल साफ करके।
मतलब तैयार हो पूरी रात काम करने के लिए भोलेनाथ की कृपा से।
जी जी जी, भोलेनाथ की महिमा रही तो पूरी रात।
ਲੋਕਾਂ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਹੀ ਕਹਿ ਸਕਦੇ ਆ ਕਿ ਇਹਨਾਂ ਦੇ ਵੱਲੋਂ ਵੀ ਤਿਆਰੀਆਂ ਦੇ ਵਿੱਚ ਪ੍ਰੋਪਰ ਆਪਣਾ ਯੋਗਦਾਨ ਪਾਇਆ ਜਾ ਰਿਹਾ, ਔਰ ਹਰੇਕ ਬੰਦੇ ਦੇ ਵੱਲੋਂ ਜਿਹਦੇ ਜਿਹੜਾ ਕਿ ਤਿਆਰੀਆਂ ਕਰ ਰਿਹਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੋਈ ਮਤਲਬ ਪੰਡਾਲ ਤਿਆਰ ਕਰ ਰਿਹਾ, ਕੋਈ ਸਟੇਜ ਤਿਆਰ ਕਰ ਰਿਹਾ, ਕੋਈ ਫੁੱਲਾਂ ਦੀ ਸੇਵਾ ਕਰ ਰਿਹਾ, ਕੋਈ ਬਰਤਨ ਸਾਫ਼ ਕਰ ਰਿਹਾ, ਕੋਈ ਸਬਜ਼ੀ ਕੱਟ ਰਿਹਾ। ਸੋ ਲੋਕ ਅੱਗੇ ਪਹਿਲੇ ਵੀ
ਮੈਂ ਦੱਸਣ ਲੱਗਿਆ ਕਿ ਇਧਰ ਲੋਕ ਅੱਗੇ ਵੀ ਆਉਂਦੇ ਆ, ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਆ। ਇਹ ਸਪੈਸ਼ਲ Shivaratri ਦੇ ਸ਼ੁਭ ਅਵਸਰ ਤੇ ਮਹਾਕਾਲ ਬਾਬਾ ਜੀ ਆ ਰਹੇ, ਜਿਹੜਾ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਹੈ, ਜਿਨ੍ਹਾਂ ਦੀ ਆਕ੍ਰਿਤੀ ਉਜੈਨ ਦੇ ਸ਼ਿਵਲਿੰਗ ਦੇ ਵਿੱਚ ਆਈ ਹੈ, ਉਹ ਸਾਕਸ਼ਾਤ ਉਹ ਪ੍ਰਭੂ ਦੇ ਹੀ ਰੂਪ ਹੀ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਦੱਸਣਾ ਚਾਹੁੰਦਾ, ਉਹ ਆ ਰਹੇ ਕੱਲ ਦੋ ਵਜੇ ਆਪਣਾ Ludhiana ਪਹੁੰਚ ਰਹੇ ਹੈ ਪ੍ਰਾਚੀਨ ਗਊਸ਼ਾਲਾ 'ਚ, ਠੀਕ ਹੈ। ਤਿੰਨ ਵਜੇ ਹੈਗੀ ਹੈ ਸ਼ੋਭਾ ਯਾਤਰਾ ਤੇ ਆਪਣੇ ਰਥ ਸਵਾਰ ਹੋ ਕੇ ਸ਼ਮਸ਼ਾਨ ਮੰਦਰ ਪਹੁੰਚੋਗੇ, ਸਾਰੇ ਭਗਤਾਂ ਨੂੰ ਦਰਸ਼ਨ ਦੋਗੇ ਤੇ ਸਾਰੇ ਭਗਤ ਪਹੁੰਚੋ, ਵੱਧ ਚੜ੍ਹ ਕੇ ਦਰਸ਼ਨ ਕਰੋ। ਇਹ ਦੁਬਾਰਾ ਮੌਕਾ ਨਹੀਂ ਮਿਲਣਾ, ਕਿਉਂਕਿ ਉਹਨਾਂ ਦਰਸ਼ਨ ਮਾਤਰ ਦਾ ਹੀ ਆਪਣਾ ਜੀਵਨ ਸਫਲ ਹੋ ਜਾਂਦਾ ਹੈ। ਦੇਖੋ, ਮੈਂ ਵੀ ਉਹਨਾਂ ਨੇ ਮੈਨੂੰ ਆਪਣੇ ਚਰਨਾਂ 'ਚ ਬਿਠਾਇਆ, ਠੀਕ ਹੈ। ਦੁਨੀਆ ਕਲਿਆਣ ਹੋ ਰਿਹਾ ਤੇ ਮੇਰੇ ਤੇ ਵੀ ਕਿਰਪਾ ਕੀਤੀ, ਤੁਹਾਡੇ ਵੀ ਕਰੂਗੇ। ਆਉਂਗੇ, ਕਹਿੰਦੇ ਆਉਂਗੇ, ਦਰਸ਼ਨ ਕਰੋਗੇ ਤੇ ਆਟੋਮੈਟਿਕ ਹੋਊਗਾ। ਹਰ ਹਰ ਮਹਾਦੇਵ।
ਸੋ ਇਸ ਤਿਆਰੀਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਸੰਜੇ ਸੀਤਿਆ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.